ਇੱਕ ਗਾਣਾ ਨਹੀਂ, ਥਾਰ ਤਾਂ ਘੁੰਮਣ ਘੁਮਾਉਣ ਨੂੰ ਆ, ਮੈਂ ਤਾਂ ਘੁੰਮਣ ਘੁਮਾਉਣ ਨੂੰ ਹੀ ਆ, ਪਟਾਕੇ ਪਾਉਣ ਨੂੰ ਤਾਂ ਇਹੀ ਰੱਖਿਆ ਹੋਇਆ। ਆਪਣੇ ਵਿਰੋਧੀਆਂ ਨੂੰ ਵੀ ਸ਼ਾਇਦ ਕੋਈ ਗੱਲ ਬਣ ਜੇ। ਤੇ ਜਦੋਂ ਤੁਹਾਡੀਆਂ ਉਹ ਮਸ਼ੀਨਾਂ ਖੁੱਲ ਗਈਆਂ, ਯਕੀਨ ਜਾਣਿਓ ਰਿਜ਼ਲਟ ਆਉਣ ਤੋਂ ਦਸ ਮਿੰਟ ਬਾਅਦ ਸਾਰੇ ਮੈਦਾਨ ਛੱਡ ਕੇ ਭੱਜ ਗਏ ਸੀ। ਫਿਰ ਆਪਣਾ ਰਾਜ ਹੀ ਸੀ ਉੱਥੇ ਅੰਦਰ ਗਿਣਤੀ 'ਚ। ਕਿ ਜਿੰਨਾ ਮਾਣ ਮੈਨੂੰ ਦੋਦੇ ਨਗਰ ਨੇ ਦਿੱਤਾ, ਇਹ ਥੋੜਾ ਥੋੜਾ ਕਰਕੇ ਭਿੰਨ ਭਿੰਨ ਕਰਕੇ ਮੈਂ ਕਰਜ਼ ਉਤਾਰ ਰਿਹਾ। ਸਮੁੱਚੀ ਕੌਣੀ ਦੀ ਪੰਚਾਇਤ, ਜਿੰਨੇ ਵੀ ਇਹ ਨਗਰਾਂ ਨੂੰ ਇਹ ਸੜਕ ਦਾ ਲਿੰਕ ਹੁੰਦਾ, ਉਹ ਤਕਰੀਬਨ ਸਾਰੇ ਹੀ ਇੱਥੇ ਅੱਜ ਬਿਰਾਜਮਾਨ ਆ। ਮੈਥੋਂ ਛੋਟੇ ਨਾਲ ਬੈਠੇ ਆ ਸਣੀ ਜੀ, ਵੱਡੇ ਭਾਈ ਸਾਹਿਬ ਸਰਦਾਰ ਜਗਸੀਰ ਸਿੰਘ ਜੀ ਕੁੱਟੀ ਵਾਲਾ ਸਾਹਿਬ, ਔਰ ਤੁਸੀਂ ਬੜੇ ਸਤਿਕਾਰਯੋਗ ਸਾਡੇ ਐਸਡੀਓ ਸਾਹਿਬ ਸਰਦਾਰ ਬੱਬਰ ਸਾਹਿਬ, ਪੁਲਿਸ ਮੁਲਾਜ਼ਮ ਥਾਣੇਦਾਰ ਸਾਹਿਬ, ਸਿਰ ਦੇ ਤਾਜ ਬਣਾ ਕੇ ਰੱਖਣ ਵਾਲੇ, ਮੈਨੂੰ ਇੰਨਾ ਮਾਣ ਬਖਸ਼ਣ ਵਾਲੇ ਤੁਸੀਂ ਸਾਰੇ ਦੋਦੇ ਵਾਲੇ ਅੱਜ ਇੱਥੇ ਸਾਰੇ ਬਿਰਾਜਮਾਨ ਹੋ। ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਮੇਸ਼ਾ ਆਪਦੀ ਗੱਲ ਦੇ ਵਿੱਚ ਇੱਕ ਗੱਲ ਕਹਿਣਾ ਹੁੰਨਾ ਕਿ ਜਿੰਨਾ ਮਾਣ ਮੈਨੂੰ ਦੋਦੇ ਨਗਰ ਨੇ ਦਿੱਤਾ, ਇਹ ਥੋੜਾ ਥੋੜਾ ਕਰਕੇ ਭਿੰਨ ਭਿੰਨ ਕਰਕੇ ਮੈਂ ਕਰਜ਼ ਉਤਾਰ ਰਿਹਾ। ਇਹ ਇਹ ਕਿਸ਼ਤਾਂ ਦੇ ਰਾਹੀਂ ਤੁਹਾਡੇ ਮੈਨੂੰ ਦਿੱਤੇ ਹੋਏ ਕਰਜ਼ ਦਾ ਇਹ ਕੋਈ ਅਹਿਸਾਨ ਨਹੀਂ ਕਰ ਰਿਹਾ। ਮੇਰੀ ਤੁਸੀਂ ਡਿਊਟੀ ਲਾਈ ਆ, ਮੇਰੇ ਤੇ ਤੁਸੀਂ ਬੜਾ ਵੱਡਾ ਭਰੋਸਾ ਕੀਤਾ। ਸ਼ਾਇਦ ਐਡਾ ਵੱਡਾ ਭਰੋਸਾ ਹਿਸਟਰੀ ਦੇ ਵਿੱਚ ਅੱਜ ਤੱਕ ਕਿਸੇ ਤੇ ਨਹੀਂ ਤੁਸੀਂ ਕੀਤਾ ਆਪਣੇ ਹਲਕੇ ਵਾਲਿਆਂ ਨੇ, ਜੋ ਤੁਸੀਂ ਮੈਨੂੰ ਇੱਜ਼ਤ, ਮਾਣ, ਪਿਆਰ, ਸਤਿਕਾਰ ਬਖਸ਼ਿਆ। ਇਹ ਮੇਰੀ ਡਿਊਟੀ ਆ, ਇਹ ਮੇਰਾ ਫਰਜ਼ ਆ ਕਿ ਮੈਂ ਜਿੰਨੇ ਜੋਗਾ ਵੀ ਹੈਗਾ, ਜਿੰਨੇ ਮੇਰੇ ਸਵਾਸ ਆ, ਉਹ ਤੁਹਾਡੇ ਲੇਖੇ ਲੱਗ ਜਾਣ ਤਾਂ ਸ਼ਾਇਦ ਉਹ ਵੀ ਘੱਟ ਆ, ਜੋ ਜੋ ਜਿਸ ਪਦਵੀ ਤੇ ਮੈਨੂੰ ਤੁਸੀਂ ਪਹੁੰਚਾਇਆ।
ਕਿਸੇ ਆਮ ਜੇ ਇਨਸਾਨ ਦੇ ਮਗਰ ਤਿੰਨ ਅੱਖਰ ਲੱਗ ਜਾਣੇ ਐਮ ਐਲ ਏ, ਤੇ ਕਿੱਥੋਂ ਚੱਕ ਕੇ ਤੁਸੀਂ ਕਿੱਥੇ ਬੰਦੇ ਨੂੰ ਪਹੁੰਚਾ ਦੇਣਾ, ਪੰਜਾਬ ਦੇ ਇੱਕ ਸੌ ਸਤਾਰਾਂ ਬੰਦਿਆਂ ਦੇ ਵਿੱਚ ਲਿਜਾ ਕੇ ਤੁਸੀਂ ਠੱਲ ਦੇਣਾ, ਇਹ ਬੜੀ ਵੱਡੀ ਮਾਣ ਵਾਲੀ ਗੱਲ ਆ ਜੀ ਮੇਰੇ ਵਾਸਤੇ। ਔਰ ਉਸ ਮਾਣ ਦੇ ਕਰਕੇ ਮੈਂ ਅੱਜ ਇੱਕ ਛੋਟੀ ਜੀ ਤੁੱਛ ਭੇਂਟ ਲੈ ਕੇ ਆਇਆ, ਜਿਹੜੀ ਆਪਾਂ ਇਹ ਸੜਕ ਬਣਾ ਰਹੇ ਹਾਂ, ਕਿਉਂਕਿ ਮੈਨੂੰ ਬੜੇ ਚਿਰ ਦੀ ਰੜਕ ਰਹੀ ਸੀ ਇਹ ਵੀ ਕਿਸੇ ਪਾਸਿਓਂ ਪੈਸਾ ਆਵੇ ਤਾਂ ਇਹ ਕੋਹੜ ਕੱਢੀਏ, ਕਿਉਂਕਿ ਦਸ ਸਾਲ ਤਾਂ ਮੈਨੂੰ ਵੇਖਦੇ ਨੂੰ ਹੋ ਗਏ, ਇਸ ਪਾਸੇ ਕਿਸੇ ਦਾ ਖਿਆਲ ਹੀ ਨਹੀਂ ਸੀ ਔਰ ਸਾਰੇ ਆਪਾਂ ਇੱਥੋਂ ਦੀ ਟੱਪਦੇ ਸੀ। ਜਿਵੇਂ ਮੈਥੋਂ ਪਹਿਲਾਂ ਬੋਲਦੇ ਪੁੱਟੀ ਵਾਲਾ ਸਾਹਿਬ ਨੇ ਦੱਸਿਆ ਕਿ ਆਉਂਦੇ ਜਾਂਦੇ ਸਾਰੇ ਹੀ ਸੀ, ਇੱਕ ਵਾਰੀ ਆਪਦਾ ਕੰਮ ਕਰਕੇ ਟੱਪ ਜਾਂਦੇ ਸੀ, ਪਰ ਕੋਈ ਖਿਆਲ ਨਹੀਂ ਕਰਦਾ ਸੀ ਵੀ ਇਹਨੂੰ ਵੀ ਬਣਾਉਣਾ। ਸੋ ਅੱਜ ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਔਰ ਇਹ ਵੀ ਤੁਹਾਨੂੰ ਮੈਂ ਦੱਸਦਾ ਕਿ ਮੈਨੂੰ ਨਹੀਂ ਪਤਾ ਬਾਕੀ ਹਲਕੇ ਵਾਲਿਆਂ ਨਾਲ ਕੀ ਚੱਲਦਾ, ਕੀ ਨਹੀਂ ਚੱਲਦਾ, ਔਰ ਮੈਨੂੰ ਇਹ ਵੀ ਨਹੀਂ ਪਤਾ ਵੀ ਉਹਨਾਂ ਨੂੰ ਕੀ ਦਿੰਦੇ ਆ, ਕੀ ਨਹੀਂ ਦਿੰਦੇ। ਤੁਸੀਂ ਐਡੀ ਵੱਡੀ ਮੇਰੇ ਤੇ ਕਿਰਪਾ ਕਰਕੇ ਤੋਰੀ ਆ, ਇੱਕ ਹਿਸਟਰੀ ਕ੍ਰੀਏਟ ਕਰਤੀ, ਇੱਕ ਰਿਕਾਰਡ ਕ੍ਰੀਏਟ ਕਰਤਾ ਕਿ ਇੰਨੀ ਵੋਟ ਨਾ ਤਾਂ ਕਿਸੇ ਨੂੰ ਹਲਕੇ ਚੋਂ ਪਈ ਆ ਤੇ ਨਾ ਹੀ ਕੋਈ ਅੱਜ ਤੱਕ ਇੰਨੀ ਵੋਟ ਤੇ ਇਸ ਹਲਕੇ ਚੋਂ ਜਿੱਤਿਆ। ਜਦੋਂ ਵੀ ਮੈਂ ਮਾਨ ਸਾਹਿਬ ਕੋਲੇ ਜਾਣਾ, ਮੈਨੂੰ ਉਸ ਘਰ ਚੋਂ ਜਵਾਬ ਨਹੀਂ ਮਿਲਦਾ। ਜਿੰਨਾ ਮੈਂ ਪੈਸੇ ਮੰਗਣਾ ਮਾੜੇ ਮੋਟੇ ਘੱਟ ਵੱਧ ਕਰਕੇ, ਮੈਨੂੰ ਤਾਂ ਕਹਿੰਦੇ ਯਾਰ ਤੂੰ ਤਾਂ ਲੈ ਡਿੰਪੀ, ਤੂੰ ਯਾਰ ਬਾਕੀ ਕੀ ਕਹਿਣਗੇ। ਇੱਕ ਵਾਰੀ ਮੈਨੂੰ ਐਂ ਕਹਿੰਦੇ, ਮੈਂ ਕਿਹਾ ਜੀ ਮੈਨੂੰ ਬਾਕੀਆਂ ਦਾ ਨਹੀਂ ਪਤਾ, ਮੈਂ ਤਾਂ ਉਧਰ ਵੀ ਲਾਡਲਾ ਸੀ ਤੇ ਇੱਧਰ ਵੀ ਲਾਡਲਾ ਹੀ ਆ, ਮੈਨੂੰ ਤਾਂ ਫੜਾ ਦਿਓ, ਬਾਕੀਆਂ ਨਾਲ ਤੁਸੀਂ ਆਪਦਾ ਆਪ ਬਣੀ ਨਿਬੇੜੋ। ਕਹਿੰਦੇ ਵੀ ਇਹਨੂੰ ਨਹੀਂ ਜਵਾਬ ਦੇਣਾ। ਬਹੁਤ ਪਿਆਰ ਸਤਿਕਾਰ ਤੁਹਾਡੀ ਕਿਰਪਾ ਨਾਲ ਬੜਾ ਮਾਣ ਮਿਲਦਾ ਔਰ ਇਹ ਹੈ ਸਿਰਫ ਤੁਹਾਡੇ ਕਰਕੇ। ਜੇ ਮੈਂ ਕਹਾਂ ਕਿ ਮੈਂ ਬਾਹਲਾ ਸਿਆਣਾ ਜਾਂ ਮੈਨੂੰ ਜ਼ਿਆਦਾ ਗੱਲ ਕਰਨੀ ਹੁੰਦੀ ਹੈ ਤਾਂ ਨਹੀਂ, ਤੁਸੀਂ ਮੈਨੂੰ ਇੰਨਾ ਤਕੜੇ ਕਰਕੇ ਭੇਜਿਆ, ਇੰਨਾ ਪਿਆਰ ਦੇ ਕੇ ਭੇਜਿਆ ਕਿ ਉਸ ਘਰ ਚੋਂ ਮੈਨੂੰ ਜਵਾਬ ਹੀ ਨਹੀਂ ਮਿਲਦਾ। ਜੋ ਕੰਮ ਕਹਿਦਾ, ਜੋ ਕਿਸੇ ਚੀਜ਼ ਦਾ ਮੈਂ ਉਹਨਾਂ ਨੂੰ ਸਵਾਲ ਪਾਦਾ ਸੀਐਮ ਸਾਹਿਬ ਨੂੰ, ਆਪਾਂ ਨੂੰ ਮਿਲ ਜਾਂਦਾ। ਤੇ ਹਫਤੇ ਬਾਅਦ ਮੈਂ ਹਰ ਹਫਤੇ ਚੰਡੀਗੜ੍ਹ ਜਾਣਾ ਤੇ ਹਫਤੇ ਬਾਅਦ ਆਉਣਾ ਤੇ ਧਰਮ ਧਰਤੀ ਤੇ ਖੜੇ ਆ, ਮੈਂ ਕਦੇ ਉੱਥੋਂ ਖਾਲੀ ਹੱਥ ਨਹੀਂ ਆਇਆ, ਕੋਈ ਨਾ ਕੁਝ ਲੈ ਕੇ ਹੀ ਆਉਣਾ। ਤੁਸੀਂ ਦੇਖਿਆ ਹੋਣਾ ਕਦੇ ਆਪਾਂ ਸੜਕ ਦਾ ਨੀਂਹ ਪੱਥਰ ਰੱਖਤਾ, ਕਦੇ ਕਿਸੇ ਚੀਜ਼ ਦਾ ਰੱਖਤਾ, ਕਦੇ ਕਿਸੇ ਚੀਜ਼ ਦਾ ਰੱਖਤਾ। ਆ ਹੁਣ ਤੁਸੀਂ ਅਗਲੇ ਹਫਤੇ ਦੇਖਿਓ, ਫਿਰ ਬੜੀਆਂ ਵੱਡੀਆਂ ਗ੍ਰਾਂਟਾਂ ਲੈ ਕੇ ਆਉਂਗਾ ਮੈਂ, ਕੱਲ ਨੂੰ ਫਿਰ ਜਾਣਾ, ਫਿਰ ਕੰਮ ਚਲਵਾਵਾਂਗੇ। ਜਿੱਦੇ ਝੋਨਾ ਵੱਢਿਆ ਗਿਆ ਸਾਰਾ ਆਪਣਾ, ਅਰਦਾਸ ਵੀ ਕਰਦੇ ਹਾਂ ਪਰਮਾਤਮਾ ਅੱਗੇ ਕਿ ਬਹੁਤ ਆਫਤਾਂ ਆਈਆਂ ਪਰ ਆਪਾਂ ਬਚੇ ਹਾਂ, ਆਪਣੇ ਤੇ ਕਿਰਪਾ ਉਸ ਦਾਤੇ ਦੀ। ਜਿੱਦੇ ਤੁਸੀਂ ਝੋਨੇ ਦੀ ਕਟਾਈ ਕਰ ਲਈ, ਉਸ ਦਿਨ ਤੁਹਾਡਾ ਇੱਕ ਵੀ ਖਾਲ ਮੈਂ ਰਹਿਣ ਨਹੀਂ ਦੇਣਾ ਕੱਚਾ, ਸਾਰੇ ਬਣਾ ਦੂੰਗਾ। ਸਾਰੇ ਪਾਸ ਕਰਾ ਕੇ ਪੈਸੇ ਪਵਾ ਰੱਖੇ ਆ, A to Z ਖਾਲ ਤੁਹਾਡੇ ਬਣਾ ਦੇਣੇ। ਕਿਉਂਕਿ ਦੋਦੇ ਨੂੰ ਮੈਂ ਇਹ ਸਮਝਦਾ, ਅੱਜ ਤੁਹਾਡੇ ਕੋਲੇ ਮੈਂ ਗੱਲ ਕਰਨ ਲੱਗਿਆ, ਸਣੀ ਸੀਗਾ ਵਿੱਚ ਕਾਊਂਟਿੰਗ ਦੇ, ਜਦੋਂ ਤੁਹਾਡੇ ਨਗਰ ਦੀ ਗਿਣਤੀ ਸ਼ੁਰੂ ਹੋਈ ਸੀ ਉੱਥੋਂ ਤੱਕ ਉਹਨਾਂ ਨੂੰ ਉਮੀਦ ਸੀ ਆਪਣੇ ਵਿਰੋਧੀਆਂ ਨੂੰ ਵੀ ਸ਼ਾਇਦ ਕੋਈ ਗੱਲ ਬਣ ਜੇ, ਤੇ ਜਦੋਂ ਤੁਹਾਡੀਆਂ ਉਹ ਮਸ਼ੀਨਾਂ ਖੁੱਲ ਗਈਆਂ, ਯਕੀਨ ਜਾਣਿਓ ਰਿਜ਼ਲਟ ਆਉਣ ਤੋਂ ਦਸ ਮਿੰਟ ਬਾਅਦ ਸਾਰੇ ਮੈਦਾਨ ਛੱਡ ਕੇ ਭੱਜ ਗਏ ਸੀ। ਫਿਰ ਆਪਣਾ ਰਾਜ ਹੀ ਸੀ ਉੱਥੇ ਅੰਦਰ ਗਿਣਤੀ 'ਚ, ਸਾਰੇ ਛੱਡ ਕੇ ਭੱਜ ਗਏ ਸੀ ਵੀ ਹੁਣ ਨਹੀਂ ਲਈਦੇ, ਜਦੋਂ ਤੁਸੀਂ ਇਕੱਲੇ ਨੇ ਬਾਈ ਸੌ ਵੋਟ ਵਧਾਤੀ। ਸੋ ਉਹ ਦਿਨ ਰਾਤ ਮੇਰੇ ਦਿਮਾਗ ਦੇ ਵਿੱਚ ਉਹ ਚੀਜ਼ ਚੱਲਦੀ ਰਹਿੰਦੀ ਆ ਕਿ ਮੈਨੂੰ ਬੜਾ ਪਿਆਰ ਦਿੱਤਾ ਤੁਸੀਂ, ਹੁਣ ਇਹ ਮੇਰੀ ਡਿਊਟੀ ਤੁਸੀਂ ਲਾਈ ਆ, ਹੁਣ ਮੈਂ ਪੂਰਾ ਕਰਨਾ। ਸੋ ਅੱਜ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਉਹ ਤੁਹਾਡੇ ਪਿਆਰ ਦੀ ਬਦੌਲਤ ਇੱਕ ਛੋਟੀ ਜਿਹੀ ਕਿਸ਼ਤ ਲੈ ਕੇ ਆਇਆ, ਉਹਨੂੰ ਕਬੂਲ ਕਰਿਓ। ਹਫ਼ਤੇ ਦਸ ਪੰਦਰਾਂ ਦਿਨਾਂ ਬਾਅਦ ਆਪਾਂ ਮਿਲਦੇ ਰਵਾਂਗੇ, ਕੁਛ ਨਾ ਕੁਛ, ਕੁਛ ਨਾ ਕੁਛ, ਕੁਛ ਨਾ ਕੁਛ ਮੈਂ ਲਿਆਉਂਦਾ ਰਹੂੰਗਾ, ਤੁਹਾਨੂੰ ਦੇ ਕੇ ਜਾਂਦਾ ਰਹੂੰਗਾ। ਉੱਤੋਂ ਲਿਆਉਣ ਦੀ ਮੇਰੀ ਜ਼ਿੰਮੇਵਾਰੀ, ਸਣੀ ਨੂੰ ਇਸੇ ਕੰਮ ਤੇ ਹੀ ਛੱਡਿਆ ਵਿਆ ਵੀ ਤੂੰ ਕਾਕਾ ਨੀਂਹ ਪੱਥਰ ਰੱਖੀ ਚੱਲ ਤੇ ਮੈਂ ਉੱਤੋਂ ਲਿਆਈ ਜਾਊਂ। ਉਹ ਜਿਵੇਂ ਇੱਕ ਗਾਣਾ ਨਹੀਂ, ਥਾਰ ਤਾਂ ਘੁੰਮਣ ਘੁਮਾਉਣ ਨੂੰ ਆ, ਮੈਂ ਤਾਂ ਘੁੰਮਣ ਘੁਮਾਉਣ ਨੂੰ ਹੀ ਆ, ਪਟਾਕੇ ਪਾਉਣ ਨੂੰ ਤਾਂ ਇਹੀ ਰੱਖਿਆ ਵਿਆ। ਇਹੀ ਰੋਜ਼ ਕਦੇ ਨੀਂਹ ਪੱਥਰ ਕਿਤੇ ਰੱਖਤਾ, ਕਦੇ ਕਿਤੇ ਰੱਖਤਾ। ਇਹਨੂੰ ਕਿਹਾ ਵੀ ਭਾਈ ਤੂੰ ਪਾਈ ਚੱਲ, ਦੇਈ ਚੱਲ, ਕਿਉਂਕਿ ਜੇ ਸਾਰੇ ਕੰਮ ਫਿਰ ਹੁੰਦੇ ਨਹੀਂ ਜੀ, ਫਿਰ ਉੱਥੇ ਟੁੱਟ ਜਾਂਦਾ। ਸੋ ਅੱਜ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਕਰਦਾ ਕਿ ਤੁਸੀਂ ਬੜਾ ਮਾਣ ਸਤਿਕਾਰ ਪਿਆਰ ਦਰ ਹਮੇਸ਼ ਦੀ ਤਰ੍ਹਾਂ ਅੱਜ ਵੀ ਬੜਾ ਦਿੱਤਾ, ਔਰ ਉਸ ਪਰਮਾਤਮਾ ਦੇ ਅੱਗੇ ਮੈਂ ਨਾਲ ਅਰਦਾਸ ਕਰਦਾ ਕਿ ਇਵੇਂ ਜਿਵੇਂ ਨਿਮਰਤਾ ਦੇ ਨਾਲ ਹਮੇਸ਼ਾ ਸੀਸ ਮੇਰਾ ਤੁਹਾਡੇ ਚਰਨਾਂ ਦੇ ਵਿੱਚ ਝੁਕਿਆ ਰਵੇ, ਝੁੱਕ ਕੇ ਮੈਂ ਹਮੇਸ਼ਾ ਤੁਹਾਡੀ ਸੇਵਾ ਕਰਦਾ ਰਵਾਂ। ਕਦੇ ਵੀ ਮੈਂ ਜਿਹੜੀ ਪਦਵੀ ਤੇ ਮਰਜ਼ੀ ਪਹੁੰਚ ਜਾਂ, ਮੈਨੂੰ ਤੁਸੀਂ ਮੇਰੇ ਇਸੇ ਨਾਮ ਨਾਲ ਮਿਲਾਓ, ਯਾਰ ਡਿੰਪੀ ਸਾਡੀ ਗੱਲ ਸੁਣ ਕੇ ਜਾ, ਤੇ ਮੈਂ ਇਹ ਸਮਝੂੰਗਾ ਕਿ ਮੇਰੇ ਵਰਗਾ ਭਾਗਾਂ ਵਾਲਾ ਬੰਦਾ ਨਹੀਂ ਕੋਈ ਹੋਣਾ ਜਿਹਨੂੰ ਲੋਕ ਇੰਨਾ ਪਿਆਰ ਕਰਦੇ ਆ, ਇੰਨੇ ਮਾਣ ਸਤਿਕਾਰ ਨਾਲ ਆਵਾਜ਼ ਮਾਰਦੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।